wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਇਆ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋ ਚੁੱਕੀ ਹੈ। ਜੀ ਹਾਂ, ਸੀਐਮ ਭਗਵੰਤ ਸਿੰਘ ਮਾਨ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ। Punjab ਨੂੰ ਨਸ਼ਾ ਮੁਕਤ ਬਣਾਉਣ ਦੇ ਵੱਲ ਇੱਕ ਵੱਡਾ ਕਦਮ ਚੁੱਕਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਨਵਾਂ ਸ਼ਹਿਰ ਵਿਖੇ ਨਸ਼ਾ ਮੁਕਤੀ ਯਾਤਰਾ ਦੀ ਰਸਮੀ ਸ਼ੁਰੂਆਤ ਕੀਤੀ। ਇਹ ਯਾਤਰਾ ਸੂਬਾ ਸਰਕਾਰ ਦੇ ਹਰ ਪਿੰਡ, ਹਰ ਵਾਰਡ ਅਤੇ ਹਰ ਮੁਹੱਲੇ ਨੂੰ ਨਸ਼ਾ ਮੁਕਤ ਬਣਾਉਣ ਦੇ ਸੰਕਲਪ ਦਾ ਪ੍ਰਤੀਕ ਹੈ। ਇਸ ਇਤਿਹਾਸਿਕ ਮੁਹਿੰਮ ਦੀ ਸ਼ੁਰੂਆਤ ਨਵਾਂ ਸ਼ਹਿਰ ਦੇ ਪਿੰਡ ਲੰਗੜੋਆ ਤੋਂ ਕੀਤੀ ਗਈ ਸੀ, ਜਿੱਥੇ ਭਗਵੰਤ ਮਾਨ ਖੁਦ ਮੌਜੂਦ ਸਨ ਅਤੇ ਉਹਨਾਂ ਨੇ ਸਥਾਨਕ ਲੋਕਾਂ ਨੂੰ ਨਸ਼ਿਆਂ ਵਿਰੁੱਧ ਲੜਾਈ ਵਿੱਚ ਭਾਈਵਾਲ ਬਣਨ ਦੀ ਅਪੀਲ ਕੀਤੀ। ਉਹਨਾਂ ਕਿਹਾ, ਇਹ ਲੜਾਈ ਸਿਰਫ ਸਰਕਾਰ ਦੀ ਨਹੀਂ ਹੈ, ਇਹ ਹਰ ਪੰਜਾਬੀ ਦੀ ਹੈ। ਜਦੋਂ ਤੱਕ ਲੋਕ ਖੁਦ ਜਾਗਰੂਕ ਨਹੀਂ ਹੁੰਦੇ ਅਤੇ ਨਸ਼ੇ ਦੀ ਦੁਰਵਰਤੋਂ ਵਿਰੁੱਧ ਨਹੀਂ ਕਰਦੇ, ਤਾਂ ਇਸ ਜ਼ਹਿਰ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਤੇ ਆਓ ਸੁਣਦੇ ਹਾਂ ਅੱਗੇ ਹੋਰ ਕੀ ਕਹਿੰਦੇ ਨੇ ਸੀਐਮ ਭਗਵੰਤ ਸਿੰਘ ਮਾਨ।
ਵਿਰੋਧੀ ਪਾਰਟੀਆਂ ਕਹਿੰਦੀਆਂ ਇਦਾਂ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ। ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ। ਦੇਖੋ, ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ, ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਯੁੱਧ ਜਿਹੜਾ, ਇਹ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ, ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ, ਉਹ ਤੋਂ ਬਾਅਦ ਜੇ ਐਂ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਆਪਾਂ ਕਿਹੜਾ ਪੁਲ ਉਡਾਉਣਾ ਹੈ, ਕਿੱਥੇ ਤੱਕ ਉਹਨਾਂ ਨੂੰ ਰੋਕਣਾ, ਇਹ ਸਾਰਾ ਕੁਝ ਇਦਾਂ ਹੀ ਸਾਨੂੰ ਲਗਭਗ 2 ਸਾਲ ਲੱਗ ਗਏ, 2-2.5 ਸਾਲ ਲੱਗ ਗਏ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ। ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਹੋ ਗਏ, ਜਿਹੜੇ ਆਦੀ ਹੋ ਗਏ, ਬੁਰੀ ਸੰਗਤ 'ਚ ਪੈ ਗਏ, ਉਹਨਾਂ ਨੂੰ ਵਿਦਡਰਾਅਲ ਸਿੰਪਟਮਸ ਹੋਣਗੇ। ਕੁਝ ਡਾਕਟਰ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ, ਤਾਂ ਕੋਈ ਨਾ ਕੋਈ, ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ, ਤਾਂ ਫਿਰ ਉਹ ਕਿਤੇ ਉਹਨਾਂ ਨੂੰ ਕਿੱਥੇ ਸਾਂਭਾਂਗੇ। ਫਿਰ ਓਟ ਕਲੀਨਿਕ ਅਪਡੇਟ ਕੀਤੇ, ਉੱਥੇ 4-4 ਮਹੀਨੇ ਦੀਆਂ ਦਵਾਈਆਂ ਰੱਖੀਆਂ, ਫਿਰ ਰੀਹੈਬ ਸੈਂਟਰ ਖੋਲੇ, ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ 5, 7, 10 ਦਿਨ ਲਈ। ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ। ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ, ਫਿਰ ਸਪਲਾਈ ਲਾਈਨ ਤੋੜੀ, ਫਿਰ ਉਹਨਾਂ ਜਿਹੜੇ ਵਿਦਡਰਾਲ ਸਿੰਪਟਮ ਚ ਆ ਗਏ ਸੀਗੇ ਬੱਚੇ, ਉਹਨਾਂ ਨੂੰ ਇਲਾਜ ਵੀ ਕਰਦੇ ਆ, ਹੁਣ ਵੀ ਕਰਦੇ ਆ, ਤੇ ਉਹਨਾਂ ਦੇ ਜਿਹੜੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ, ਉੱਥੇ ਫੈਸਿਲਿਟੀਆਂ ਵੀ, ਖੇਡਾਂ ਦੀ ਵੀ। ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ, ਉਹ ਟੌਰਚਰ ਕਰਦੇ ਸੀ, ਮਤਲਬ ਧੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ, ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ। ਸੋ ਹੁਣ ਇਦਾਂ ਦਾ ਕੁਝ ਨਹੀਂ ਹੋਊਗਾ। ਸੋ ਅਸੀਂ ਉਹਨਾਂ ਨੂੰ ਜਿਹੜੇ ਭੁੱਲੇ ਭਟਕੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ, ਖੇਡਾਂ 'ਚ ਵੀ ਲੈ ਕੇ ਜਾਵਾਂਗੇ। ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਿਟੀ ਹੈਗੀ ਹੈ ਜਾਂ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲੀਫਿਕੇਸ਼ਨ ਹੈਗੀ ਹੈ, ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਦੁਬਾਰਾ ਉੱਧਰ ਨਾ ਜਾਵੇ, ਦੁਬਾਰਾ ਜਿਹੜਾ ਉਹ ਉਸੇ ਸੰਗਤ 'ਚ ਨਾ ਪੈਣ। ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ, ਸਾਰੇ ਪਿੰਡ ਦੇ ਲੋਕ ਸਿਆਣੇ ਪੜ੍ਹੇ ਲਿਖੇ ਔਰ ਜ਼ਿਆਦਾਤਰ NRI ਵੀ ਇਸ ਇਲਾਕੇ ਚੋਂ ਹੀ ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ, ਫਿਕਰ ਕਰਦੇ ਆ, ਕਿਉਂਕਿ ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਇਹ ਪੇਕੇ ਨੇ, ਉਹ ਬਾਹਰ ਗਏ ਨੇ, ਕੋਈ ਗੱਲ ਨਹੀਂ, ਉਹ ਮਜਬੂਰੀਆਂ 'ਚ ਗਏ ਨੇ, ਆ ਜਾਣਗੇ, ਉਹਨਾਂ ਨੂੰ ਵੀ ਬੁਲਾ ਲਾਂਗੇ ਇੱਥੇ, ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤਾਂ ਸਾਰੇ ਹੀ ਇੱਥੇ ਆਉਣਾ ਚਾਹੁੰਦੇ ਆ। ਦੀਵਾਲੀਆਂ, ਦੁਸਹਿਰੇ, ਲੋਹੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਹੋ, ਕਿਤੇ ਨਹੀਂ ਜਾਣਾ ਹੁੰਦਾ, ਦਿਲ ਤਾਂ ਇੱਥੇ ਹੀ ਹੈ।
ਤੇ ਉਧਰ ਹੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਪੰਜਾਬੀਆਂ ਦੇ ਕੋਲੋਂ ਚਾਰ ਵੱਡੇ ਵਾਅਦੇ ਲਿੱਤੇ ਗਏ ਨੇ। ਇੱਥੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨ ਮੌਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ, ਜਦੋਂ ਅਸੀਂ ਨਸ਼ਾ ਖਿਲਾਫ ਕੰਮ ਸ਼ੁਰੂ ਕੀਤਾ ਤਾਂ ਲੋਕ ਨੇ ਸਾਨੂੰ ਕਿਹਾ ਕਿ ਇਹ ਬਹੁਤ ਖਤਰਨਾਕ ਕੰਮ ਹੈ ਅਤੇ ਉਹ ਤੁਹਾਡੀ ਜਾਨ ਲੈ ਲੈਣਗੇ, ਪਰ ਅਸੀਂ ਲੋਕਾਂ ਨੂੰ ਵਚਨ ਦਿੱਤਾ ਅਸੀਂ ਨਸ਼ਾ ਖਤਮ ਕਰਕੇ ਹੀ ਰਹਾਂਗੇ, ਭਾਵੇਂ ਜਾਨ ਬਚੇ ਜਾਂ ਫਿਰ ਨਾ ਬਚੇ। Punjab ਦੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਸਾਡੀ ਜਾਨ ਵੀ ਹਾਜ਼ਰ ਹੈ। ਨਸ਼ਾ ਵੇਚ ਕੇ ਤਸਕਰਾਂ ਨੇ ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ ਬਣਾਈਆਂ, ਉਹਨਾਂ ਕੋਠੀਆਂ ਤੇ ਬੁਲਡੋਜ਼ਰ ਚੱਲ ਰਹੇ ਨੇ। ਕਈ ਲੋਕ ਰੋਂਦੇ ਹੋਏ ਇਹ ਕਹਿ ਰਹੇ ਹਨ ਕਿ ਸਾਨੂੰ ਉਮੀਦ ਨਹੀਂ ਸੀ ਕਿ ਕੋਈ ਅਜਿਹਾ ਵੀ ਸਮਾਂ ਆਵੇਗਾ ਜਦੋਂ ਨਸ਼ਾ ਤਸਕਰਾਂ ਦੇ ਘਰ ਢਾਹੇ ਜਾਣਗੇ ਅਤੇ ਅਜਿਹੀ ਕੋਈ ਸਰਕਾਰ ਆਵੇਗੀ। ਕੇਜਰੀਵਾਲ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ Punjab ਦੇ 3 ਕਰੋੜ ਲੋਕ ਜੇਕਰ ਨਾਲ ਜੁੜ ਗਏ ਤਾਂ ਨਸ਼ਾ ਖਤਮ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਉਹਨਾਂ ਕਿਹਾ ਕਿ Punjab ਅੰਦਰ ਇਸ ਨਸ਼ੇ ਖਿਲਾਫ ਜੋ ਯੁੱਧ ਹੈ, ਇਸ ਨੂੰ ਜਨ ਅੰਦੋਲਨ ਬਣਾਉਣ ਦੀ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅਸੀਂ 13,000 ਪਿੰਡਾਂ 'ਚ ਅਗਲੇ 1.5 ਮਹੀਨੇ 'ਚ ਜਾਵਾਂਗੇ ਅਤੇ ਲੋਕਾਂ ਨਾਲ ਗੱਲ ਕਰਾਂਗੇ। ਸ਼ਹਿਰਾਂ ਵਿੱਚ ਇੱਕ ਇੱਕ ਵਾਰਡ 'ਚ ਜਾਵਾਂਗੇ ਤਾਂ ਜੋ ਨਸ਼ਿਆਂ ਨੂੰ ਖਤਮ ਕੀਤਾ ਜਾ ਸਕੇ। ਪਹਿਲਾ ਵਾਅਦਾ ਇਹ ਲਿਆ ਕਿ ਇੱਥੇ ਜਿੰਨੇ ਵੀ ਲੋਕ ਹਨ, ਸਭ ਨੇ ਸਹੁੰ ਚੁੱਕਣੀ ਹੈ ਕਿ ਮੈਂ ਨਸ਼ਾ ਨਹੀਂ ਕਰਾਂਗਾ ਅਤੇ ਸਭ ਨੇ ਆਪਣੇ ਆਪਣੇ ਇਲਾਕੇ ਦੀ ਜ਼ਿੰਮੇਵਾਰੀ ਲੈਣੀ ਹੈ। ਦੂਜਾ ਵਾਅਦਾ, ਕੋਈ ਵੀ ਆਪਣੇ ਪਿੰਡਾਂ 'ਚ ਨਸ਼ਾ ਨਹੀਂ ਵਿਕਣ ਦੇਵੇਗਾ। ਇਸ ਦੇ ਲਈ ਪੁਲਿਸ ਪ੍ਰਸ਼ਾਸਨ ਅਤੇ ਸਿਆਸੀ ਲੋਕ ਸਭ ਸਾਥ ਦੇਣਗੇ। ਤੀਜਾ ਵਾਅਦਾ ਕਿ ਜੇਕਰ ਕੋਈ ਨਸ਼ਾ ਵੇਚਣ ਵਾਲਾ ਫੜਿਆ ਗਿਆ ਹੈ ਤਾਂ ਉਸ ਦੀ ਕੋਈ ਵੀ ਜ਼ਮਾਨਤ ਨਹੀਂ ਕਰਾਵੇਗਾ, ਭਾਵੇਂ ਉਹ ਤੁਹਾਡਾ ਖਾਸ ਹੀ ਕਿਉਂ ਨਾ ਹੋਵੇ। ਚੌਥਾ ਵਾਅਦਾ, ਜਿਹੜੇ ਨਸ਼ਾ ਪੀੜਤ ਹਨ ਉਹਨਾਂ ਨੂੰ ਨਸ਼ਾ ਛੁਡਾਊ ਦੇ ਲਈ ਲੋਕਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਇਸ ਦੇ ਨਾਲ ਹੀ Punjab 'ਚ ਬਹੁਤ ਸਾਰੇ ਓਟ ਕਲੀਨਿਕ ਅਤੇ ਨਸ਼ਾ ਛੁਡਾਊ ਕੇਂਦਰ ਖੁੱਲੇ ਹੋਏ ਨੇ। ਤੇ ਦੂਜੇ ਪਾਸੇ ਜਲੰਧਰ ਦੇ ਵਿੱਚ ਵੀ ਸੀਐਮ ਭਗਵੰਤ ਸਿੰਘ ਮਾਨ ਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ, ਜਿੱਥੇ ਨਸ਼ਾ ਛੁਡਾਊ ਯਾਤਰਾ ਦੀ ਸ਼ੁਰੂਆਤ ਨੂੰ ਲੈ ਕੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। ਜਲੰਧਰ ਵਿਖੇ ਸੀਐਮ ਭਗਵੰਤ ਸਿੰਘ ਮਾਨ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, Punjab ਇੰਚਾਰਜ ਮਨੀਸ਼ ਸਿਸੋਦੀਆ ਜੀ ਅਤੇ ਸਮੇਤ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ। ਸਮੂਹ ਅਹੁਦੇਦਾਰਾਂ ਦੇ ਸਥਾਨਕ ਲੋਕਾਂ ਨੂੰ ਆਪਣੇ ਇਲਾਕੇ 'ਚ ਨਸ਼ਾ ਨਾ ਵਿਕਣ ਦੇਣ ਦੀ ਸਹੁੰ ਚੁਕਾਈ। ਨਸ਼ਾ ਮੁਕਤੀ ਯਾਤਰਾ Punjab ਦੇ ਹਰ ਪਿੰਡ ਸਮੇਤ ਸ਼ਹਿਰ ਦੇ ਵਾਰਡ ਤੱਕ ਪਹੁੰਚ ਕਰੇਗੀ ਤੇ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਨ ਲਈ ਲੋਕਾਂ ਨੂੰ ਜਾਗਰੂਕ ਕਰੇਗੀ ਤੇ ਉੱਥੋਂ ਦੇ ਲੋਕਾਂ ਨੂੰ ਵੀ ਸੀਐਮ ਭਗਵੰਤ ਸਿੰਘ ਮਾਨ ਦੇ ਵੱਲੋਂ ਸੰਬੋਧਨ ਕੀਤਾ ਗਿਆ।
ਬੜੀ ਖੁਸ਼ੀ ਅੱਜ ਇਸ ਗੱਲ ਦੀ ਹੋਈ ਕਿ ਲੋਕ ਆਪ ਕਹਿ ਰਹੇ ਨੇ ਕਿ ਜੀ ਪਹਿਲਾਂ ਹਾਲਾਤ ਪਿੰਡਾਂ ਦੇ ਬਹੁਤ ਬਦ ਤੋਂ ਬਦਤਰ ਸੀ, ਬਾਹਰ ਨਿਕਲਣਾ ਮੁਸ਼ਕਲ ਸੀ ਆਮ ਬੰਦੇ ਲਈ, ਧੀਆਂ ਭੈਣਾਂ ਲਈ। ਬਾਹਰ ਨਸ਼ੇੜੀ ਜਾਂ ਨਸ਼ੇ ਦੇ ਤਸਕਰ ਮੋਟਰਸਾਈਕਲਾਂ ਦੀਆਂ ਡਾਰਾਂ ਦੀਆਂ ਡਾਰਾਂ ਲੈ ਕੇ ਘੁੰਮਦੇ ਸੀ। ਕੋਈ ਪਤਾ ਨਹੀਂ ਕਦੋਂ ਕਿਹਦਾ ਮੋਬਾਈਲ ਖੋਹ ਲਿਆ ਜਾਵੇ, ਬਾਲੀਆਂ ਕੰਨਾਂ ਦੀਆਂ ਖੋਹ ਲਈਆਂ ਜਾਣ, ਝਪੱਟ ਮਾਰ ਲਈ ਜਾਵੇ, ਚੇਨੀਆਂ, ਬਾਹਰ ਨਹੀਂ ਨਿਕਲਦਾ ਸੀ ਕੋਈ। ਅੱਜ ਹਾਲਾਤ 2 ਮਹੀਨਿਆਂ 'ਚ ਹੀ, ਲਗਭਗ ਫਰਵਰੀ ਦੇ ਐਂਡ ਵਿੱਚ ਸ਼ੁਰੂ ਕੀਤਾ ਸੀ, ਕਿਉਂਕਿ ਉਦੋਂ ਤੱਕ ਅਸੀਂ ਨਕਸ਼ੇ ਬਣਾਉਂਦੇ ਰਹੇ ਕਿ ਕਿਵੇਂ ਕਰਨਾ ਹੈ, ਸਪਲਾਈ ਲਾਈਨ ਤੋੜਾਂਗੇ ਤਾਂ ਉਸ ਤੋਂ ਬਾਅਦ ਕੀ ਹੋਊਗਾ। ਜਿਹੜੇ ਬੱਚੇ ਇਸ ਸੰਗਤ 'ਚ ਪੈ ਗਏ, ਆਪ ਨਹੀਂ ਵੇਚਦੇ ਪਰ ਬੁਰੀ ਸੰਗਤ 'ਚ ਪੈ ਗਏ ਕਿਵੇਂ ਨਾ ਕਿਵੇਂ। ਕਈ ਵਾਰੀ ਉਹ ਉਮਰ ਐਦਾਂ ਦੀ ਹੁੰਦੀ ਹੈ ਕਿ ਆਪਸ ਯਾਰ ਦੋਸਤ ਬੈਠੇ, ਯਾਰੀ ਦੋਸਤੀ ਦੀ ਸਹੁੰ ਪਵਾ ਕੇ, ਯਾਰੀ ਦੋਸਤੀ ਦੀ ਕਸਮ ਚੁਕਾ ਕੇ ਹੀ, ਲਓ ਤੂੰ ਇੱਕ ਵਾਰੀ ਤਾਂ ਚੈੱਕ ਕਰ ਲਾ, ਇੱਕ ਵਾਰੀ ਤਾਂ ਚੈੱਕ ਕਰ ਲਾ। ਬਸ ਉਹ ਇੱਕ ਵਾਰੀ ਦਾ ਜਿਹੜਾ ਚੈੱਕ ਕਰਨਾ ਹੈ, ਉਹ ਐਸਾ ਜ਼ਿੰਦਗੀ ਦੀ ਬਹੁਤ ਭਾਰੀ ਗਲਤੀ ਸਾਬਤ ਹੋ ਜਾਂਦਾ ਹੈ ਕਿ ਬਾਅਦ ਚ ਪਛਤਾਵੇ ਹੀ ਰਹਿ ਜਾਂਦੇ ਆ, ਪਰਿਵਾਰ ਪੱਲੇ ਵੀ, ਉਹ ਬੱਚੇ ਪੱਲੇ ਵੀ। ਅਸੀਂ ਕਿਹਾ ਫਿਰ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ, ਫਿਰ ਉਸ ਤੋਂ ਬਾਅਦ ਉਹ ਕਿੰਨੀ ਕੁ ਗਿਣਤੀ ਹੋ ਸਕਦੀ ਹੈ, ਫਿਰ ਉਹਨਾਂ ਲਈ ਕਿੰਨੀਆਂ ਕੁ ਦਵਾਈਆਂ ਚਾਹੀਦੀਆਂ ਹੋਣਗੀਆਂ, ਓਟ ਕਲੀਨਿਕ, ਰੀਹੈਬ ਸੈਂਟਰ ਕਿੰਨੇ ਕੁ ਅਪਡੇਟ ਕਰਨ ਵਾਲੇ ਨੇ। ਫਿਰ ਉਸ ਤੋਂ ਬਾਅਦ ਜਿੰਨੇ ਐਨਡੀਪੀਐਸ ਦੇ ਪਰਚੇ ਨੇ, ਜਿਨ੍ਹਾਂ ਤੇ ਪਹਿਲਾਂ ਦੇ ਪਏ ਹੋਏ, ਜੇ ਕੋਈ ਬੰਦਾ ਪਿੰਡ ਦੇ ਵਿੱਚ 50 ਘਰਾਂ 'ਚ ਸੱਥਰ ਵਿਛਾ ਕੇ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਨੂੰ ਚਿੱਟੇ ਰੰਗ ਦੀਆਂ ਕਰਕੇ, ਵਿਧਵਾ ਵਾਲੀਆਂ ਚੁੰਨੀਆਂ ਉਹਨਾਂ ਦੇ ਸਿਰ ਤੇ ਦਵਾ ਕੇ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬਲਡੋਜ਼ਰ ਚੱਲੂਗਾ ਹੀ ਚੱਲੂਗਾ। ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ ਹੁੰਦੇ। ਇਹ ਜਿਹੜਾ ਪਾਪ ਦੀ ਕਮਾਈ ਹੈ, 2-4 ਦਿਨ ਤਾਂ ਤੁਹਾਨੂੰ ਇਹ ਬਹੁਤ ਵਧੀਆ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਸਕਦੀ ਹੈ, ਪਰ ਪ੍ਰਮਾਤਮਾ ਦੀ ਕਚਹਿਰੀ ਨੂੰ ਮੰਨਣ ਵਾਲੇ ਬੰਦੇ ਆਪਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਲੈ ਕੇ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਹਰ ਰੋਜ਼ ਪਿੰਡਾਂ ਦੇ ਸਪੀਕਰਾਂ ਚੋਂ ਉਚਾਰੀ ਜਾਂਦੀ ਹੈ। ਆਪਾਂ ਉਹ ਲੋਕ ਆ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਏ, ਰਾਜਗੁਰੂ ਸੁਖਦੇਵ, ਜਿੱਥੇ ਗਦਰੀ ਬਾਬੇ ਦੇਸ਼ ਲਈ ਲੜਨ ਵਾਲੇ, ਜਿੱਥੇ ਪੀਰਾਂ ਫਕੀਰਾਂ ਨੇ ਆਪਣੇ ਪ੍ਰਵਚਨ ਕੀਤੇ। ਅਸੀਂ ਤਾਂ ਉਹ ਲੋਕ ਆ। ਸਾਡੀ ਧਰਤੀ ਨੂੰ ਕਿਹਨੇ ਨਜ਼ਰ ਲਾਈ, ਇਹਦੇ ਤੇ ਆਪਾਂ ਨੂੰ ਜਾਣਨ ਦੀ ਲੋੜ ਹੈ।
ਤੇ ਉਧਰ ਹੀ ਇੰਡੀਅਨ ਨੈਸ਼ਨਲ ਲੋਕ ਦਲ ਦੇ ਪ੍ਰਧਾਨ ਅਭੈ ਸਿੰਘ ਚੌਟਾਲਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਆਓ ਸੁਣਦੇ ਹਾਂ ਉਹਨਾਂ ਦੇ ਵੱਲੋਂ ਇਸ ਦੇ ਵਿੱਚ ਕੀ ਗੱਲਬਾਤ ਕੀਤੀ ਗਈ ਹੈ।
मैं उन वीर सैनिकों को बधाई देता हूं जिन्होंने इस नरसंहार का बदला लेने का काम किया और इन वीर सैनिकों ने शौर्य पराक्रम बहादुरी का जोरदार प्रदर्शन किया। पूरे देश को गर्व है। हम भी अपनी तरफ से इनको बहुत बहुत बधाई देते हैं और उसके साथ साथ मैं पार्टी के उन सभी नेताओं को भी और पार्टी के कार्यकर्ताओं को भी जिन्होंने 5, 6 और 7 तारीख 3 दिन में जो पानी को लेकर के हरियाणा और Punjab में आज एक नया विवाद छिड़ा हुआ है, अपने पानी के हक की लड़ाई के लिए हरियाणा प्रदेश के लोगों को पूरा पानी मिले, उसके लिए जो 3 दिन पूरे प्रदेश भर में अलग अलग जिलों में जाकर के प्रदर्शन किया और सरकार को चेताने का काम किया, उसके लिए मैं उन सबको बधाई भी देता हूँ। बड़ी हैरानी की बात है, सरकार की तरफ से सर्वदलीय बैठक बुलाई गई और उस बैठक के अंदर सरकार की तरफ से मुख्यमंत्री ने बारी बारी ये कहा कि हमारा अधिकार हम इसको लेकर के रहेंगे, हमें इसके लिए कोई भी बड़ा फैसला करना पड़े, लेकिन क्योंकि कमज़ोर लोगों की सरकार है, और कमज़ोर लोग कभी भी कोई बड़ा फैसला नहीं ले सकते। ये डम्मी सरकार है, इस सरकार को मुख्यमंत्री नहीं चला सकता, इसको तो दिल्ली में बैठे लोग चलाने का काम कर रहे हैं। और दिल्ली के लोगों के जो इस सरकार को चला रहे हैं उनकी आपस में एक राय नहीं है, ये गुटों में बटे हुए लोग हैं। इसका नुकसान हमारे प्रदेश के किसान को, हमारे प्रदेश के आम आदमी को हो रहा है। हम इस सरकार की जितनी भी निंदा की जाए थोड़ी है। हैरानी की बात है, आज जो ऑपरेशन चला था पिछले दिनों, उस ऑपरेशन को सीज फायर हुए आज मेरे ख्याल 10 दिन के करीब हो गए। और इस 10 दिन के अंदर सरकार ने अपने और कार्यक्रम शुरू कर लिए सारे, लेकिन उनको प्रदेश के पानी की आज भी चिंता नहीं है। इसलिए चिंता नहीं है कि इनका इस प्रदेश को बनाने में कहीं कोई सरोकार नहीं था।
ਤੇ ਉਧਰ ਹੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕੁਝ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਆਓ ਸੁਣਦੇ ਹਾਂ।
ਅੱਜ ਸਾਡੇ ਦੋਨੋਂ ਲੀਡਰ ਸਾਹਿਬਾਨ ਇੱਥੇ ਪਹੁੰਚੇ ਤੇ ਸਾਰੇ ਪਿੰਡ ਦੇ ਵਾਸੀਆਂ ਨਾਲ ਗੱਲ ਕੀਤੀ, ਓਪਨ ਸਟੇਜ ਤੋਂ ਉਹਨਾਂ ਨੂੰ ਮਾਈਕ ਦਿੱਤਾ ਤੇ ਉਹਨਾਂ ਤੋਂ ਫੀਡਬੈਕ ਲਿਆ ਕਿ Punjab ਸਰਕਾਰ ਵੱਲੋਂ ਜਿਹੜਾ ਤਹੱਈਆ ਕੀਤਾ ਗਿਆ ਕਿ Punjab 'ਚੋਂ ਆਪਾਂ ਨਸ਼ਾ ਜੜੋਂ ਖਤਮ ਕਰਨਾ ਹੈ, ਯੁੱਧ ਨਸ਼ੇ ਵਿਰੁੱਧ, ਉਹਦਾ ਕੀ ਫੀਡਬੈਕ ਹੈ। ਤੇ ਤੁਸੀਂ ਸਭ ਵੀ ਉੱਥੇ ਮੌਜੂਦ ਸੀ। ਅੱਜ ਪੂਰੇ Punjab ਨੇ ਤੇ ਪੰਜਾਬੀ ਜਿੱਥੇ ਜਿੱਥੇ ਵਸਦੇ ਆ ਉਹਨੇ ਲਾਈਵ ਸੁਣਿਆ ਕਿ ਕਿਵੇਂ ਪਿੰਡ ਲੰਗਰੋਆ ਜੋ ਪਹਿਲਾਂ ਬਦਨਾਮ ਸੀ ਨਸ਼ੇ ਕਰਕੇ, ਉਹ ਆਪ ਦੱਸਦੇ ਸੀ ਕਿ ਇੱਥੇ ਰਿਸ਼ਤੇ ਨਹੀਂ ਹੁੰਦੇ ਸੀ, ਜੇ ਅਗਰ ਕਦੀ ਵੀ ਕਿਤੇ ਵੀ Punjab 'ਚ ਟਰੈਵਲ ਕਰਦੇ ਹੋਏ ਸਾਨੂੰ ਉਹਨਾਂ ਨੂੰ ਕਿਤੇ ਰੋਕ ਲੈਂਦੀ ਸੀ ਪੁਲਿਸ, ਉਹ ਇਹ ਨਹੀਂ ਦੱਸ ਸਕਦੇ ਸੀ ਅਸੀਂ ਲੰਗੜੋਏ ਪਿੰਡ ਤੋਂ ਆ, ਕਿ ਉਹਨੂੰ ਲੱਗਦਾ ਸੀ ਕਿ ਇਸ ਪਿੰਡ ਦਾ ਹਰ ਸ਼ਖਸ ਜਿਹੜਾ ਹੈ ਉਹ ਨਸ਼ਾ ਕਰਦਾ ਹੋਊਗਾ ਜਾਂ ਨਸ਼ੇ ਦਾ ਤਸਕਰ ਹੋਊਗਾ। ਅੱਜ ਇਹ ਪਿੰਡ ਟੋਟਲੀ ਕਲੀਨ ਸਾਫ਼ ਹੋ ਚੁੱਕਿਆ। ਬਜ਼ੁਰਗਾਂ, ਬੱਚਿਆਂ, ਸਰਪੰਚ, ਸਾਬਕਾ ਰਿਟਾਇਰਡ EMPLOYEES, ਸਾਡੀ ਬੱਚੀਆਂ, ਬੱਚੇ ਸਭ ਨੇ ਇਸ ਗੱਲ ਦੀ ਹਾਮੀ ਭਰੀ ਹੈ। ਉਹਨਾਂ ਨੇ ਦੱਸਿਆ ਕਿਵੇਂ ਪੁਲਿਸ ਤੇ ਪ੍ਰਸ਼ਾਸਨ ਨੇ ਪਿਛਲੇ ਮਹੀਨਿਆਂ ਦੇ ਵਿੱਚੋਂ ਇੱਥੋਂ ਨਸ਼ਾ ਤਸਕਰਾਂ ਨੂੰ ਸਾਫ਼ ਕਰ ਦਿੱਤਾ। ਜਿਹੜੇ ਸਾਡੇ ਬੱਚੇ ਇਸ ਦਲਦਲ 'ਚ ਸੀਗੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਏ ਹੈ, ਉਹਨਾਂ ਨੂੰ ਸਪੋਰਟਸ ਲੈ ਕੇ ਆਏ ਹੈ। ਠੀਕ ਇਸੀ ਤਰ੍ਹਾਂ ਪਿੰਡ ਲੰਗਰੋਏ ਨੂੰ ਇੱਕ ਮਿਸਾਲ ਮੰਨਦੇ ਹੋਏ ਅੱਜ ਸਾਰਾ ਆਮ ਆਦਮੀ ਪਾਰਟੀ, ਸਾਡੇ ਸਰਕਾਰ ਦੇ ਹਰ ਇੱਕ ਵਿਧਾਇਕ, ਸਾਡੇ ਹਰ ਇੱਕ ਮਾਨਯੋਗ ਮੇਰੇ ਮਿਨਿਸਟਰ ਕਲੀਗਸ, ਸਾਡੇ ਮਾਨਯੋਗ ਐਮਪੀ ਸਾਹਿਬਾਨ, ਸਾਡਾ ਸਾਰਾ ਸਰਕਾਰ ਦਾ ਹਰ ਇੱਕ ਸ਼ਖਸ ਤੇ ਆਮ ਆਦਮੀ ਪਾਰਟੀ ਦਾ ਹਰ ਇੱਕ ਵਰਕਰ ਸਿਪਾਹੀ ਹੁਣ ਅਗਲੇ ਕਈ ਹਫ਼ਤਿਆਂ ਤੱਕ Punjab ਦੇ ਇੱਕ ਇੱਕ ਪਿੰਡ 'ਚ ਜਾਊਗਾ। ਮਕਸਦ ਇਹ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੋਊਗੀ। ਅੱਜ ਤੋਂ ਜਿਹੜੀ ਇਹ ਨਸ਼ਾ ਮੁਕਤੀ ਯਾਤਰਾ ਹੋ ਰਹੀ ਹੈ, ਇਹ ਕੋਈ ਰਾਜਨੀਤਿਕ ਯਾਤਰਾ ਨਹੀਂ ਹੈ, ਇਹ ਇੱਕ ਸਮਾਜਿਕ ਯਾਤਰਾ ਹੈ। Punjab ਦੀ ਸਭ ਤੋਂ ਵੱਡੀ ਇਤਿਹਾਸਿਕ ਯਾਤਰਾ ਹੈ Punjab ਦੇ ਵਿੱਚੋਂ ਨਸ਼ੇ ਨੂੰ ਜੜੋਂ ਖਤਮ ਕਰਨ ਦੇ ਲਈ। ਤੇ ਮੈਂ ਅਪੀਲ ਕਰਦਾ ਸਰਕਾਰ ਦੇ ਵੱਲੋਂ ਹਰ ਇੱਕ ਪਿੰਡ ਵਾਸੀਆਂ ਨੂੰ, ਹਰ ਇੱਕ ਪਿੰਡ ਦੀ ਪੰਚਾਇਤ ਨੂੰ, ਯੂਥ ਕਲੱਬਾਂ ਨੂੰ, ਸਾਡੇ ਰਿਟਾਇਰਡ EMPLOYEES ਨੂੰ ਕਿ ਆਓ ਆਪਾਂ ਇਸ ਮੁਹਿੰਮ 'ਚ ਹਿੱਸਾ ਬਣੀਏ। ਸਾਡਾ ਪਿੰਡ, ਜਦੋਂ ਅਸੀਂ ਪਿੰਡ ਨੂੰ ਨਸ਼ੇ ਦੇ ਖਿਲਾਫ ਇੱਕ ਕਿਲ੍ਹਾ ਬਣਾ ਦਿੱਤਾ, ਜਦੋਂ ਇੱਕ ਇੱਕ ਪਿੰਡ ਲੰਗੜੋਏ ਵਾਂਗੂ ਸਾਫ਼ ਹੋ ਗਿਆ, ਤਾਂ Punjab ਦੇ ਵਿੱਚੋਂ ਨਸ਼ਾ ਆਪਣੇ ਆਪ ਸਾਫ਼ ਹੋ ਜਾਊਗਾ। ਤਾਂ ਮੈਂ ਅਪੀਲ ਕਰਦਾ, ਇਸ ਤੋਂ ਬਾਅਦ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਤੇ ਮਾਨ ਸਾਹਿਬ ਹੁਣ ਜਲੰਧਰ ਜਾ ਰਹੇ ਨੇ ਤੇ ਅੱਜ ਹਰ ਇੱਕ ਵਿਧਾਇਕ, ਹਰ ਇੱਕ ਮੰਤਰੀ ਸਾਹਿਬਾਨ, ਹਰ ਇੱਕ ਐਮਪੀ ਸਾਹਿਬਾਨ Punjab ਦੇ ਪਿੰਡਾਂ 'ਚ ਜਾ ਰਹੇ ਤੇ ਜਿਹੜੀ ਯਾਤਰਾ ਲਗਾਤਾਰ ਚੱਲੂਗੀ। ਅਪੀਲ ਹੈ ਪਿੰਡ ਵਾਸੀਆਂ ਨੂੰ ਵੱਧ ਤੋਂ ਵੱਧ ਸਾਥ ਦੇਣ ਦਾ ਤੇ ਹਰ ਪਿੰਡ ਵਿੱਚ, ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਅੱਜ ਇੱਥੇ ਸਹੁੰ ਚੁਕਾਈ ਗਈ, ਹਰ ਇੱਕ ਪਿੰਡ ਦੇ ਵਿੱਚ ਇਹ ਯਾਤਰਾ ਕੱਢ ਕੇ ਸਹੁੰ ਚੁਕਾਈ ਜਾਊਗੀ।
ਤੇ ਉਧਰ ਹੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਹੈੱਡ ਦੇ ਵੱਲੋਂ ਇੱਕ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨੇ ਰਾਸ਼ਟਰੀ ਸੁਰੱਖਿਆ ਨੂੰ ਤਰਜੀਹ ਦਿੰਦੇ ਹੋਏ ਤੁਰਕੀ ਅਤੇ ਅਜ਼ਰਬਾਈਜਾਨ ਨਾਲ ਸਾਰੇ ਸਮਝੌਤਿਆਂ ਨੂੰ ਖਤਮ ਕਰ ਦਿੱਤਾ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਆਪਰੇਸ਼ਨ ਸਿੰਦੂਰ ਦੇ ਤਹਿਤ ਉਹਨਾਂ ਦੇ ਵੱਲੋਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਵੱਡਾ ਕਦਮ ਚੁੱਕਿਆ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਜੰਗ ਦੇ ਵਿੱਚ ਪਤਾ ਲੱਗਿਆ ਹੈ ਕਿ ਕਿਹੜੇ ਲੋਕ, ਕਿਹੜਾ ਦੇਸ਼ ਭਾਰਤ ਨਾਲ ਸੀ ਤੇ ਕਿਹੜਾ ਪਾਕਿਸਤਾਨ ਦੇ ਨਾਲ ਖੜਾ ਹੋਇਆ, ਜਿਸ ਦੀ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਸੀ। ਟਰਕੀ ਤੇ ਅਜ਼ਰਬਾਈਜਾਨ ਦੇ ਵੱਲੋਂ ਖੁੱਲ੍ਹ ਕੇ ਪਾਕਿਸਤਾਨ ਨਾਲ ਜਿਹੜਾ ਕਿ ਉਹਨਾਂ ਦਾ ਸਾਥ ਦਿੱਤਾ ਗਿਆ, ਜਿਸ ਨੂੰ ਵੇਖਦੇ ਹੋਏ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨੇ ਰਾਸ਼ਟਰੀ ਸੁਰੱਖਿਆ ਨੂੰ ਤਰਜੀਹ ਦਿੰਦੇ ਹੋਏ ਇਹਨਾਂ ਦੇ ਨਾਲ ਸਾਰੇ ਸਮਝੌਤਿਆਂ ਨੂੰ ਖਤਮ ਕਰ ਦਿੱਤਾ ਤੇ ਇੱਕ ਬਿਆਨ ਵੀ ਜਾਰੀ ਕੀਤਾ ਗਿਆ।
जय हिंद। हम सब जानते हैं कि 22 अप्रैल को पाकिस्तान द्वारा भेजे गए आतंकवादियों ने पहलगाम में 26 भारतीय नागरिकों के हत्या कर दी। इसके जवाब में भारत सरकार ने पाकिस्तान पर हमला किया, लेकिन इसमें एक आश्चर्यजनक बात यह हुई कि भारत के वो देश, वो मित्र देश जो हमारे साथ खड़े होने चाहिए थे, उन्होंने पाकिस्तान का खुलकर साथ दिया, जिसमें कि दो देश हैं, टर्की और अजरबैजान। लवली प्रोफेशनल यूनिवर्सिटी के इन दोनों देशों की 6 यूनिवर्सिटियों के साथ MOU थे और हम आपस में अलग अलग तरीके से मिलकर काम कर रहे थे। लेकिन हम सब के लिए अब देश सबसे ऊपर है, देश की सुरक्षा सबसे ऊपर है, देश का मान सबसे ऊपर है, देश की प्रभुसत्ता सबसे ऊपर है, देश का गौरव सबसे ऊपर है। इस वजह से आज LPU ने फैसला लिया है कि इन दोनों देशों की 6 यूनिवर्सिटी के साथ जो हमारे MOU हैं, हम उनको आज से ही कैंसिल कर रहे हैं, आज से ही रद्द कर रहे हैं।
जो हमें लगता है कम से कम हमें करना चाहिए, क्योंकि हमारा देश का मान सम्मान हमें सबसे ज़्यादा प्रिय। जय हिंद।
ਤੇ ਉਧਰ ਹੀ Punjab ਬੋਰਡ ਦੇ ਵੱਲੋਂ 10ਵੀਂ ਜਮਾਤ ਦਾ ਰਿਜ਼ਲਟ ਐਲਾਨਿਆ ਗਿਆ। Punjab ਸਕੂਲ ਸਿੱਖਿਆ ਬੋਰਡ ਯਾਨੀ ਕਿ PSEB ਵੱਲੋਂ ਬੀਤੇ ਕੱਲ੍ਹ 10ਵੀਂ ਜਮਾਤ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਗਿਆ ਤੇ ਇਸ ਵਾਰ 95% ਵਿਦਿਆਰਥੀ ਪਾਸ ਹੋਏ ਹਨ ਤੇ ਕੁੱਲ ਸੂਬੇ ਵਿੱਚੋਂ ਟੌਪ ਕਰਨ ਵਾਲੀਆਂ ਤਿੰਨੋਂ ਕੁੜੀਆਂ ਨੇ। ਦੱਸ ਦਈਏ ਕਿ ਫਰੀਦਕੋਟ ਦੀ ਅਕਸ਼ਨੂਰ ਕੌਰ ਨੇ 650 ਚੋਂ 650 ਨੰਬਰ ਲੈ ਕੇ ਸੂਬੇ ਭਰ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਦੂਸਰੇ ਸਥਾਨ ਤੇ ਸ਼੍ਰੀ ਮੁਕਤਸਰ ਸਾਹਿਬ ਦੀ ਰਤਿੰਦਰਦੀਪ ਕੌਰ ਰਹੀ ਅਤੇ ਤੀਜਾ ਸਥਾਨ ਮਲੇਰਕੋਟਲਾ ਦੀ ਅਰਸ਼ਦੀਪ ਕੌਰ ਨੇ ਹਾਸਲ ਕੀਤਾ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਮੱਦੇਨਜ਼ਰ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਉਸ ਦੇ ਵਿੱਚ ਵੀ ਇਹਨਾਂ ਨੂੰ ਜਿਹੜੀ ਕਿ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ।
ਸਰ, ਮੈਨੂੰ ਜੀ Punjab ਸਕੂਲ ਐਜੂਕੇਸ਼ਨ ਬੋਰਡ ਦੀ 10ਵੀਂ ਦੀ ਪ੍ਰੀਖਿਆ ਦਾ ਨਤੀਜਾ ਘੋਸ਼ਿਤ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ Punjab ਸਰਕਾਰ ਦੇ ਐਜੂਕੇਸ਼ਨ ਲਈ ਸਪੈਸੀਫਿਕ ਉਪਰਾਲੇ ਨੂੰ ਧਿਆਨ 'ਚ ਰੱਖਦੇ ਹੋਏ ਫੋਕਸ ਜਿਹੜਾ ਐਜੂਕੇਸ਼ਨ ਤੇ ਹੈ, ਟਾਈਮਲੀ ਰਿਜ਼ਲਟ, ਟਾਈਮਲੀ ਇਵੈਲੂਏਸ਼ਨ ਤੇ ਚੰਗਾ ਮਿਆਰ ਵਧਾਉਣ ਲਈ ਉਪਰਾਲਾ ਜੋ ਹੈ, ਉਹਦਾ ਅੱਜ ਨਤੀਜਾ ਸਾਹਮਣੇ ਆ ਰਿਹਾ ਹੈ। ਮੈਂ ਸਾਰੇ ਵਿਦਿਆਰਥੀਆਂ ਨੂੰ, ਅਧਿਆਪਕਾਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸਾਡੇ 7009 ਸਕੂਲਾਂ ਵਿੱਚ ਅਪੀਅਰ ਹੋਏ 2,77,746 ਬੱਚਿਆਂ ਵਿੱਚੋਂ 2,65,548 ਬੱਚੇ ਪਾਸ ਹੋਏ ਨੇ। 95.61% ਦੀ ਸਾਡੀ ਪਾਸ ਪਰਸੈਂਟੇਜ ਰਹੀ ਹੈ। Girls 96.85%, boys 94.50%, urban area ਜੋ 94.7%, rural area 96%, government schools 95.47, non government schools 96.96%, aided school 91.72%। Reappear 4% ਬੱਚਿਆਂ ਦੀ ਹੈ, ਫੇਲ 0.2% ਬੱਚੇ ਹੋਏ ਨੇ। ਅੰਮ੍ਰਿਤਸਰ 98.5% ਨਾਲ ਜ਼ਿਲ੍ਹਾ ਅੱਵਲ ਰਿਹਾ, ਗੁਰਦਾਸਪੁਰ 98.2 ਤੇ ਦੂਜੇ ਨੰਬਰ ਤੇ ਰਿਹਾ, ਤਰਨਤਾਰਨ 98.08 ਤੇ ਤੀਜੇ ਨੰਬਰ ਤੇ ਰਿਹਾ। ਮੈਰਿਟ ਵਿੱਚ 300 ਬੱਚੇ ਆਏ ਨੇ, ਜਿਨ੍ਹਾਂ ਚੋਂ 256 ਲੜਕੀਆਂ ਨੇ, 44 ਲੜਕੇ ਨੇ। ਮੈਰਿਟ ਵਿੱਚ ਸਭ ਤੋਂ ਜ਼ਿਆਦਾ ਲੁਧਿਆਣੇ ਦੇ 52 ਬੱਚੇ ਨੇ, ਹੁਸ਼ਿਆਰਪੁਰ ਦੇ 47, ਅੰਮ੍ਰਿਤਸਰ ਦੇ 25। ਸਪੋਰਟਸ ਪਰਸਨਸ ਮੈਰਿਟ ਵਿੱਚ 16 ਹਨ।
ਤੇ ਜਿਹੜੇ ਪਹਿਲੇ ਪੋਜੀਸ਼ਨ ਤੇ ਬੱਚੀ ਜੋ ਆਈ ਹੈ, ਉਸ ਦਾ ਨਾਮ ਅਕਸ਼ਨੂਰ ਕੌਰ ਹੈ, ਪਿਤਾ ਦਾ ਨਾਮ ਪਰਮਜੀਤ ਸਿੰਘ। ਇਹ ਸੰਤ ਮੋਹਨਦਾਸ Memorial Senior Secondary School, ਕੋਟ ਸੁਖੀਆ, ਫਰੀਦਕੋਟ ਨੂੰ ਬਿਲੋਂਗ ਕਰਦੀ ਹੈ। ਨੰਬਰ 2 ਤੇ ਰਤਿੰਦਰਦੀਪ ਕੌਰ, ਪਿਤਾ ਦਾ ਨਾਮ ਨਿਰਮਲ ਸਿੰਘ, ਇਹ ਬਾਬਾ ਫਰੀਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਛਤਿਆਣਾ, ਜ਼ਿਲ੍ਹਾ ਮੁਕਤਸਰ ਸਾਹਿਬ ਨੂੰ ਬਿਲੋਂਗ ਕਰਦੀ ਹੈ। ਤੀਜੇ ਨੰਬਰ ਤੇ ਅਰਸ਼ਦੀਪ ਕੌਰ, ਪਿਤਾ ਦਾ ਨਾਮ ਕੁਲਵਿੰਦਰ ਸਿੰਘ, ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ, ਚੌਂਦਾ, ਮਲੇਰਕੋਟਲਾ ਨੂੰ ਬਿਲੋਂਗ ਕਰਦੀ ਹੈ। ਤਿੰਨੇ ਬੱਚੀਆਂ ਦੇ 100 100 100% ਮਾਰਕਸ ਨੇ, ਪਰ ਉਹ ਰੂਲਸ ਦੇ ਮੁਤਾਬਕ ਡੇਟ ਆਫ ਬਰਥ ਦੇ ਹਿਸਾਬ ਦੇ ਨਾਲ ਇਹ ਫਸਟ, ਸੈਕੰਡ, ਥਰਡ ਪੋਜੀਸ਼ਨ ਦੇ ਵਿੱਚ ਡਿਕਲੇਅਰ ਕੀਤੇ ਗਏ ਹਨ। ਇਹ ਕਹਿੰਦੇ ਹੋਏ ਮੈਂ ਸਾਰਿਆਂ ਨੂੰ ਫੇਰ ਮੁਬਾਰਕਬਾਦ ਦਿੰਦਾ, ਬੱਚਿਆਂ ਨੂੰ, ਮਾਪਿਆਂ ਨੂੰ ਤੇ ਪੂਰੇ ਐਜੂਕੇਸ਼ਨ ਸਿਸਟਮ ਨੂੰ ਕਿ ਇਹੋ ਜਿਹਾ ਵਧੀਆ ਰਿਜ਼ਲਟ ਆਉਣ ਨਾਲ, ਤੇ ਮੈਂ ਆਸ ਕਰਦਾ ਕਿ ਅੱਗੇ ਵੀ ਇਹਨਾਂ ਦਾ ਭਵਿੱਖ ਬਹੁਤ ਵਧੀਆ ਰਹੇਗਾ। Thank you, thank you. ਉੱਥੇ ਪਾ
ਸਰ, ਇਸ ਸਾਈਡ ਕਰਨਾ ਜੀ। ਸਰ, ਇੱਧਰ ਥੋੜਾ ਮੱਲੀ ਭਾਈ, ਥੋੜਾ ਮੱਲੀ।
ਔਰ ਸਕਰੀਨ ਤੇ ਵੀ ਲਾਤੀ ਹੈ, ਉੱਥੋਂ ਵੀ ਲੈ ਸਕਦੇ ਹੋ। Thank you ਜੀ, thank you.
ਚੌਧਰੀ, ਬੀਤੇ ਦਿਨੀ ਅੰਮ੍ਰਿਤਸਰ ਦੇ ਮਜੀਠਾ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿਸ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 20 ਤੋਂ ਵੱਧ ਮੌਤਾਂ ਹੋਈਆਂ ਸੀ, ਜਿਸ ਦੇ ਮੱਦੇਨਜ਼ਰ Punjab police full action mode ਦੇ ਵਿੱਚ ਆ ਗਈ ਸੀ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਮਜੀਠਾ ਨਕਲੀ ਸ਼ਰਾਬ ਮਾਮਲੇ ਦੇ ਮੁਲਜ਼ਮਾਂ ਨੂੰ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿੱਥੇ ਪੁਲਿਸ ਨੇ ਮੁਲਜ਼ਮਾਂ ਦਾ ਇੱਕ ਹਫ਼ਤੇ ਦਾ ਰਿਮਾਂਡ ਮੰਗਿਆ, ਪਰ ਦੋਵੇਂ ਧਿਰਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਮੁਲਜ਼ਮਾਂ ਨੂੰ 4 ਦਿਨਾਂ ਦੇ ਪੁਲਿਸ ਰਿਮਾਂਡ ਤੇ ਭੇਜਣ ਦਾ ਫੈਸਲਾ ਕੀਤਾ। ਪੁਲਿਸ ਦਾ ਕਹਿਣਾ ਕਿ ਸਾਰੇ ਮੁਲਜ਼ਮਾਂ ਤੋਂ ਪੁੱਛਗਿੱਛ ਦੀ ਪ੍ਰਕਿਰਿਆ ਅਜੇ ਵੀ ਜਾਰੀ ਹੈ। ਮੁਲਜ਼ਮਾਂ ਦੇ ਮੋਬਾਈਲਾਂ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਮੁਲਜ਼ਮਾਂ ਦੇ ਪਿੱਛੇ ਅਤੇ ਅੱਗੇ ਦੇ ਸੰਬੰਧਾਂ ਦਾ ਪਤਾ ਲੱਗ ਸਕੇ। ਇਸ ਤੋਂ ਇਲਾਵਾ ਲੁਧਿਆਣਾ ਅਤੇ ਦਿੱਲੀ ਦੇ ਸਪਲਾਇਰਾਂ ਦੇ ਰਿਕਾਰਡ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਵਿੱਚ ਇਸ ਵੇਲੇ 16 ਮੁਲਜ਼ਮ ਹਿਰਾਸਤ ਦੇ ਵਿੱਚ ਹਨ, ਜਦੋਂ ਕਿ 2 ਅਜੇ ਵੀ ਫਰਾਰ ਹਨ। ਨਕਲੀ ਸ਼ਰਾਬ ਪੀਣ ਦੇ ਨਾਲ ਮ੍ਰਿਤਕਾਂ ਦੀ ਗਿਣਤੀ 27 ਤੱਕ ਪਹੁੰਚ ਗਈ ਹੈ। ਤੇ ਫਿਲਹਾਲ ਦੇ ਲਈ ਅੱਜ ਦੇ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।